ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਰਕਤ ਮਲਟੀਵਰਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਅੱਜ ਕਰਾਂਗੇ ਜਾਲੀ ਵਾਲਾ ਦਰਵਾਜ਼ਾ ਸਾਫ਼। ਇਹ ਦਰਵਾਜ਼ਾ ਬਹੁਤ ਹੀ ਜ਼ਿਆਦਾ ਗੰਦਾ ਹੋਇਆ ਵਾ ਏ ਤੇ ਇਹਦੇ ਇਹਨੂੰ ਧੋ ਵੀ ਲਿਆ ਆਪਾਂ ਨੇ ਤੇ ਝਾੜ ਵੀ ਲਿਆ, ਪਰ ਇਹਦੇ ਇਹ ਨਾ ਗੰਦਾ ਗੰਦਾ ਜਿਹਾ ਲੱਗ ਰਿਹਾ, ਜਾਲੀ ਬਿਲਕੁਲ ਵੀ ਸਾਫ਼ ਨਹੀਂ ਹੋਈ ਹੈਗੀ। ਇਹਨੂੰ ਆਪਾਂ ਬਿਲਕੁਲ ਸਾਫ਼ ਕਰਾਂਗੇ। ਸਿਰਫ ਇੱਕ ਚੀਜ਼ ਦੀ ਵਰਤੋਂ ਆਪਾਂ ਇਹਦੇ ਲਈ ਕਰਾਂਗੇ ਸਾਫ਼ ਕਰਨ ਲਈ, ਉਹ ਕੀ ਹੈ ਆਪਾਂ ਤੁਹਾਨੂੰ ਦੱਸਦੇ ਹਾਂ। ਜਾਲੀ ਸਾਫ਼ ਕਰਨ ਦੇ ਲਈ ਆਪਾਂ ਨੂੰ ਇੱਕ ਚੀਜ਼ ਦੀ ਜ਼ਰੂਰਤ ਪਵੇਗੀ, ਇਹ ਹੈ ਜੀ ਮਸ਼ੀਨ ਦਾ ਤੇਲ। ਆਪਾਂ ਮਸ਼ੀਨ ਦੇ ਤੇਲ ਦੇ ਨਾਲ ਜਾਲੀ ਸਾਫ਼ ਕਰਾਂਗੇ। ਮਸ਼ੀਨ ਦਾ ਤੇਲ ਬਹੁਤਾ ਵਧੀਆ ਲੈਣ ਦੀ ਜ਼ਰੂਰਤ ਨਹੀਂ ਹੈਗੀ, ਇਸ ਤਰ੍ਹਾਂ ਦੀਆਂ ਪੁੜੀਆਂ ਜਿਹੀਆਂ ਲੈ ਲਵੇ, ਪੰਜ ਕੁ ਰੁਪਏ ਦੀ ਪੁੜੀ ਜਿਹੜੀ ਆ ਆਸਾਨੀ ਦੇ ਨਾਲ ਮਿਲ ਜਾਂਦੀ ਆ। ਇਹ ਤੇਲ ਆਪਾਂ ਹੁਣ ਕੌਲੀ ਵਿੱਚ ਕੱਢ ਲਵਾਂਗੇ। ਆਪਾਂ ਨੇ ਕੌਲੀ ਦੇ ਵਿੱਚ ਕੱਢ ਲਿਆ ਏ ਤੇ ਇੱਕ ਚਾਹੀਦਾ ਹੈ ਆਪਾਂ ਨੂੰ ਇਸ ਤਰੀਕੇ ਦਾ ਬਰੱਸ਼। ਆਪਾਂ ਹੁਣ ਇਹਦੇ ਨਾਲ ਜਾਲੀਆਂ ਕਰਾਂਗੇ ਜੀ ਸਾਫ਼। ਇਹਨਾਂ ਨੂੰ ਨਾ ਆਪਾਂ ਜਿੰਨੀ ਵਾਰੀ ਮਰਜ਼ੀ ਧੋ ਲਈਏ, ਇਹ ਸਾਫ਼ ਨਹੀਂ ਹੁੰਦੀਆਂ। ਇਸ ਤਰੀਕੇ ਦੇ ਨਾਲ ਸਾਫ਼ ਕਰੋਗੇ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਜਾਂਦੀਆਂ ਜੀ, ਐਨ ਇੱਕਦਮ ਨਵੀਆਂ ਲੱਗਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਹਾਂਜੀ, ਆਪਾਂ ਨੇ ਇਸ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਤੇਲ ਲਗਾ ਕੇ ਨਾ ਜਾਲੀ ਨੂੰ ਬਿਲਕੁਲ ਸਾਫ਼ ਕਰ ਲੈਣਾ, ਤੁਸੀਂ ਦੇਖ ਸਕਦੇ ਹੋ ਜੀ। ਜੇਕਰ ਤੁਸੀਂ ਇਹਨੂੰ ਮਸ਼ੀਨ ਦੇ ਤੇਲ ਨਾਲ ਸਾਫ਼ ਕਰੋਗੇ ਤਾਂ ਤੁਹਾਡੀ ਜਿਹੜੀ ਇਹ ਮਤਲਬ ਕਿ ਜਾਲੀ ਹੈ, ਇਹ ਮਹੀਨਾ ਡੇਢ ਮਹੀਨਾ ਆਸਾਨੀ ਦੇ ਨਾਲ ਇਸ ਤਰ੍ਹਾਂ ਚੱਲ ਜੂ, ਕਿਉਂਕਿ ਦੇਖੋ ਡਸਟ ਤਾਂ ਪੈਣੀ ਹੀ ਪੈਣੀ ਆ, ਹਨਾ, ਅੱਜ ਨਹੀਂ ਤਾਂ ਕੱਲ੍ਹ ਮਤਲਬ ਕਿ ਡਸਟ ਤਾਂ ਪੈਣੀ ਹੀ ਆ, ਤੇ ਸਦਾ ਤਾਂ ਸਾਫ਼ ਰਹਿੰਦੇ ਨਹੀਂ ਹੁੰਦੇ ਇਹ। ਤੇ ਨਾ ਇਹਦੇ ਨਾਲ ਕੀ ਹੈ, ਮਤਲਬ ਮਹੀਨਾ ਤੋਂ ਡੇਢ ਮਹੀਨਾ ਚੱਲ ਜਾਣਗੇ। ਅਗਰ ਆਪਾਂ ਤਾਰਪੀਨ ਦੇ ਤੇਲ ਨਾਲ ਇਹਨਾਂ ਨੂੰ ਸਾਫ਼ ਕਰਦੇ ਆ, ਤਾਰਪੀਨ ਦਾ ਜਿਹੜਾ ਤੇਲ ਹੁੰਦਾ ਹੈ ਨਾ, ਉਹ ਮਿੱਟੀ ਜ਼ਿਆਦਾ ਖਿੱਚਦਾ ਹੈ, ਮਤਲਬ ਕਿ ਉਹਦੇ ਨਾਲ ਨਾ ਹਫ਼ਤਾ ਕੁ ਮਸਾਂ ਹੀ ਸਾਫ਼ ਰਹਿੰਦੇ ਆ। ਤੇ ਕੋਸ਼ਿਸ਼ ਕਰਿਓ ਤੁਸੀਂ ਅਗਰ ਸਾਫ਼ ਕਰਨੀਆਂ ਹੋਈਆਂ ਜਾਲੀਆਂ ਤਾਂ ਤੁਸੀਂ ਤਾਰਪੀਨ ਦੇ ਤੇਲ ਦੀ ਥਾਂ ਤੇ ਮਸ਼ੀਨ ਦੇ ਤੇਲ ਦੇ ਨਾਲ ਹੀ ਕਰਿਓ, ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਆਪਾਂ ਸਾਰੀ ਜਾਲੀ ਜਿਹੜੀ ਹੈ ਸਾਫ਼ ਕਰਾਂਗੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਜੀ, ਤੁਸੀਂ ਫਰਕ ਦੇਖ ਸਕਦੇ ਹੋ। ਛੋਟਾ ਬਰੱਸ਼ ਮਤਲਬ ਕਿ ਯੂਜ਼ ਕਰੋਗੇ ਤਾਂ ਤੇਲ ਜਿਹੜਾ ਘੱਟ ਲੱਗੂਗਾ, ਅਗਰ ਆਪਾਂ ਇਸ ਤੋਂ ਵੱਡਾ ਬਰੱਸ਼ ਯੂਜ਼ ਕਰਦੇ ਹਾਂ ਤਾਂ ਉਹਦੇ ਨਾਲ ਤੇਲ ਜ਼ਿਆਦਾ ਲੱਗਦਾ ਏ। ਸੋ ਬਹੁਤਾ ਤੇਲ ਇਹ ਤਾਂ ਥੋੜ੍ਹਾ ਥੋੜ੍ਹਾ ਜਿਹਾ ਬਸ ਇੱਦਾਂ ਲਗਾ ਕੇ ਆਪਾਂ ਨੇ ਵਰਤਣਾ ਹੈ ਜੀ। ਬਹੁਤਾ ਤੇਲ ਵੀ ਨਹੀਂ ਵੇਸਟ ਹੁੰਦਾ ਹੈਗਾ। ਇਸ ਤਰੀਕੇ ਦੇ ਨਾਲ ਤੁਸੀਂ ਕਰਿਓ ਸਾਫ਼ ਜਾਲੀਆਂ, ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਪਹਿਲਾਂ ਅਸੀਂ ਅੰਦਰ ਰਸੋਈ ਵਾਲਾ ਦਰਵਾਜ਼ਾ ਜਿਹੜਾ ਕਈ ਦਿਨ ਹੋ ਗਏ ਉਸ ਦਿਨ ਕੀਤਾ ਸੀ, ਉਹ ਬਿਲਕੁਲ ਸਾਡਾ ਐਨ ਸਾਫ਼ ਹੈ। ਤੇ ਅੱਜ ਸੋਚਿਆ ਸੀ ਚਲੋ ਤੁਹਾਡੇ ਨਾਲ ਵੀਡੀਓ ਜਿਹੜੀ ਹੈ ਇਹ ਬਾਹਰਲੇ ਦਰਵਾਜ਼ੇ ਨੂੰ ਨਾਲੇ ਸਾਫ਼ ਕਰ ਲੈਂਦੇ ਹਾਂ ਤੇ ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈਂਦੇ ਹਾਂ। ਤੇ ਬਾਕੀ ਦੀ ਅਸੀਂ ਕਰਦੇ ਹਾਂ ਸਾਫ਼, ਉਹ ਤੁਹਾਨੂੰ ਸਾਰੀ ਦਿਖਾਵਾਂਗੇ। ਤੇ ਹੁਣ ਤੁਹਾਨੂੰ ਇੱਕ ਦਿਖਾ ਦਈਏ, ਆ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਕੀਤਾ ਹੈ ਤੇ ਆਹ ਵਾਲਾ ਆਪਾਂ ਕਰਨਾ, ਕਿੰਨਾ ਫਰਕ ਨਜ਼ਰ ਆ ਰਿਹਾ ਹੈ। ਹੋ ਸਕਦਾ ਕੈਮਰੇ ਵਿੱਚ ਕੈਪਚਰ ਨਾ ਹੁੰਦਾ ਹੋਵੇ, ਤੇ ਬਹੁਤ ਹੀ ਜ਼ਿਆਦਾ ਫਰਕ ਨਜ਼ਰ ਆ ਰਿਹਾ ਹੈ ਜੀ।
ਤੇ ਲੋ ਜੀ, ਹੁਣ ਆਪਾਂ ਸਾਰਾ ਇਸੇ ਤਰੀਕੇ ਦੇ ਨਾਲ ਕਰ ਲਈਏ ਸਾਫ਼ ਤੇ ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਨੇ ਉੱਪਰਲਾ ਹਿੱਸਾ ਜਿਹੜਾ ਕਰ ਲਿਆ ਹੈ, ਨੀਚੇ ਤੁਸੀਂ ਫਰਕ ਦੇਖ ਸਕਦੇ ਹੋ ਕਿੰਨਾ ਗੰਦਾ ਦਿਖ ਰਿਹਾ ਇਹਦੇ ਮੁਕਾਬਲੇ। ਇਹ ਸਾਫ਼-ਸਾਫ਼ ਜਿਹਾ ਹੋ ਗਿਆ ਤੇ ਇਹ ਗੰਦਾ ਦਿਖ ਰਿਹਾ ਹੈ। ਇਹਨੂੰ ਵੀ ਆਪਾਂ ਹੁਣ ਸਾਫ਼ ਕਰਾਂਗੇ ਤੇ ਆਪਾਂ ਲੱਕੜ ਵੀ ਇਹਦੇ ਨਾਲ ਸਾਫ਼ ਕਰ ਸਕਦੇ ਹਾਂ ਮਸ਼ੀਨ ਦੇ ਤੇਲ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਪਰ ਇਹ ਬਾਹਰਲਾ ਦਰਵਾਜ਼ਾ ਥੋੜ੍ਹਾ ਜਿਹਾ ਖਰਾਬ ਹੋਇਆ ਵਾ ਇਹ ਤੇ ਬਹੁਤ ਹੀ ਸਾਫ਼ ਲੱਗ ਰਿਹਾ। ਇਹਦੇ ਤੇ ਵੀ ਆਪਾਂ ਨੇ ਬਰੱਸ਼ ਫੇਰਿਆ ਹੈ ਤੇ ਹੁਣ ਆਪਾਂ ਨੀਚੇ ਜਿਹੜੀ ਜਾਲੀ ਹੈ ਸਾਫ਼ ਕਰ ਲਈਏ ਤੇ ਤੁਹਾਨੂੰ ਫਿਰ ਸਾਰਾ ਕਰਕੇ ਦਿਖਾਉਂਦੇ ਆ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਆਪਾਂ ਨੇ ਸਾਰਾ ਦਰਵਾਜ਼ਾ ਜਿਹੜਾ ਸਾਫ਼ ਕਰ ਲਿਆ, ਬਹੁਤ ਵਧੀਆ ਰਿਜ਼ਲਟ ਮਿਲਿਆ ਹੈ ਜੀ। ਜਾਲੀ ਇੱਕਦਮ ਕਲੀਨ ਹੋ ਗਈ ਹੈ, ਇੰਝ ਲੱਗਦਾ ਜਿਵੇਂ ਜਾਲੀ ਜਿਹੜੀ ਹੈ ਨਵੀਂ ਹੋਵੇ। ਬਹੁਤ ਵਧੀਆ ਰਿਜ਼ਲਟ ਮਿਲਦਾ ਹੈ ਜੀ ਇਸ ਤਰ੍ਹਾਂ। ਤੇ ਨਾ ਤਾਰਪੀਨ ਦੇ ਮੁਕਾਬਲੇ ਜਿਹੜਾ ਇਹ ਤੇਲ ਬਹੁਤ ਵਧੀਆ ਹੁੰਦਾ ਏ, ਪਹਿਲਾਂ ਵੀ ਤੁਹਾਨੂੰ ਦੱਸਿਆ ਏ। ਇਹ ਜਿਹੜਾ ਕਾਫੀ ਟਾਈਮ ਤੱਕ ਇਹਨੂੰ ਮਤਲਬ ਕਿ ਜਾਲੀਆਂ ਨੂੰ ਰੱਖਦਾ ਏ ਕਲੀਨ। ਤੇ ਤਾਰਪੀਨ ਦੇ ਤੇਲ ਦੀ ਜਿਹੜੀ ਸਮੈਲ ਹੁੰਦੀ ਉਹ ਤਿੱਖੀ ਜਿਹੀ ਹੁੰਦੀ, ਕਈਆਂ ਨੂੰ ਮਤਲਬ ਨਹੀਂ ਪਸੰਦ ਹੁੰਦੀ। ਸੋ ਇਸ ਤੇਲ ਦੀ ਜਿਹੜੀ ਸਮੈਲ ਬਿਲਕੁਲ ਵੀ ਨਹੀਂ ਆਉਂਦੀ ਹੈਗੀ ਜੀ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਸਾਫ਼ ਕਰਨਾ, ਬਹੁਤ ਵਧੀਆ ਰਿਜ਼ਲਟ ਮਿਲਿਆ ਏ। ਇੱਥੇ ਇੱਕ ਜੇ ਮੈਂ ਲੱਕੜ ਤੇ ਵੀ ਮਤਲਬ ਫੇਰਿਆ ਸੀਗਾ ਬਰੱਸ਼, ਬਹੁਤ ਵਧੀਆ ਸਾਫ਼ ਹੋਈ ਹੈ ਕਲੀਨ ਇੱਕਦਮ। ਤੁਸੀਂ ਲੱਕੜ ਦੇ ਦਰਵਾਜ਼ੇ ਵੀ ਇਹਦੇ ਨਾਲ ਸਾਫ਼ ਕਰ ਸਕਦੇ ਹੋ, ਪਰ ਮੇਰੇ ਕੋਲ ਤੇਲ ਜਿਹੜਾ ਮਤਲਬ ਇੰਨਾ ਹੀ ਸੀਗਾ ਤੇ ਮੈਂ ਉਹਦੇ ਨਾਲ ਜਾਲੀਆਂ ਹੀ ਸਾਫ਼ ਕੀਤੀਆਂ ਨੇ। ਇੱਥੇ ਤੁਸੀਂ ਫਰਕ ਦੇਖ ਸਕਦੇ ਹੋ, ਦੇਖੋ ਜਿੱਥੇ ਜਿੱਥੇ ਬਰੱਸ਼ ਫਿਰਿਆ ਸੀਗਾ ਉੱਥੇ ਸਾਫ਼ ਆ, ਜਿੱਥੇ ਨਹੀਂ ਫਿਰਿਆ ਉੱਥੇ ਨਹੀਂ ਸਾਫ਼ ਹੈਗਾ। ਤੇ ਇਸ ਤਰੀਕੇ ਦੇ ਨਾਲ ਤੁਸੀਂ ਕਰ ਸਕਦੇ ਹੋ ਜੀ ਸਾਫ਼, ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਕਿਵੇਂ ਦੀ ਲੱਗੀ ਸਾਡੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।